ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਅਨੰਦਪੁਰ ਸਾਹਿਬ ਤੋਂ ਇੱਕ ਡਿਮਾਂਡ ਆਈ ਹੈ ਕਿ ਵਿਸ਼ੇਸ਼ ਟ੍ਰੇਨਾਂ ਚਲਾਈਆਂ ਜਾਣ ਤਾਂ ਕਿ ਲੋਕ ਪਹੁੰਚ ਸਕਣ ਅਲੱਗ-ਅਲੱਗ ਜਗ੍ਹਾ ਤੇ।
ਬਿਲਕੁਲ, ਮੈਨੂੰ ਇਹ ਚਿੱਠੀ ਮਿਲ ਗਈ ਆ। ਸਾਡੇ ਜਿਹੜੇ ਉੱਥੇ ਦੇ ਮੰਤਰੀ ਨੇ, ਉੱਥੇ ਦੇ ਐਮਐਲਏ ਨੇ, ਮੰਤਰੀ ਤਾਂ ਬੈਂਸ ਸਾਹਿਬ, ਬਹੁਤ ਉਹਨਾਂ ਦਾ ਮੈਂ ਇਸ ਗੱਲ ਤੇ ਧੰਨਵਾਦੀ ਹਾਂ ਵੀ ਉਹਨਾਂ ਨੇ ਪੰਜਾਬ ਦੇ ਉਸ ਇਲਾਕਾ ਜਿੱਥੋਂ ਮੈਨੂੰ ਵੀ ਮੌਕਾ ਮਿਲਿਆ ਅਨੰਦਪੁਰ ਸਾਹਿਬ ਤੋਂ ਐਮਪੀ, ਜੋ ਵੀ ਹੋਊਗਾ, ਜਿਵੇਂ ਵੀ ਉਹ ਕਹਿਣਗੇ, ਇਸ ਗੱਲ 'ਚ ਕੋਈ ਸਿਆਸਤ ਨਹੀਂ। ਗੁਰੂ ਦੇ ਨਾਂ ਤੇ ਜਦੋਂ ਇੱਕ ਪੰਜਾਬੀ ਬੈਠਾ ਹੋਵੇ, ਕੋਈ ਕਮੀ ਰਹਿਣ ਨਹੀਂ ਦਿੰਦੇ। ਮੈਂ ਉਹਨਾਂ ਨਾਲ ਆਪ ਗੱਲ ਵੀ ਕਰੂੰ। ਉਦੋਂ ਪਹਿਲਾਂ ਵੀ ਮੈਂ ਐਸਜੀਪੀਸੀ ਵਾਲੇ, ਹਰਿਆਣਾ ਗੁਰਦੁਆਰਾ ਕਮੇਟੀ ਝੀਂਡਾ ਸਾਹਿਬ, ਦਿੱਲੀ ਵਾਲੇ, ਸਾਡੇ ਜਿਹੜੇ ਖਾਲਸਾ ਚੀਫ ਦੀਵਾਨ ਵਾਲੇ, ਸਾਰੇ ਮੈਂ ਇੱਕ ਵਾਰ ਬੁਲਾ ਕੇ ਗੱਲ ਕਰ ਚੁੱਕਿਆ ਹਾਂ। ਉਹ ਸਾਰਾ ਤਿਆਰ ਹੋ ਰਿਹਾ ਹੈ ਖਾਕਾ ਵੀ ਕਿਸ ਤਰੀਕੇ ਨਾਲ ਗੁਰੂ ਮਹਾਰਾਜ ਦੇ ਉਹ ਪਵਿੱਤਰ ਦਿਨਾਂ 'ਚ ਕਿੰਨੇ ਦਿਨ ਸਪੈਸ਼ਲ ਟ੍ਰੇਨਾਂ ਚੱਲਣੀਆਂ ਚਾਹੀਦੀਆਂ, ਕਿੱਥੋਂ ਕਿੰਨੀਆਂ ਚੱਲਣੀਆਂ ਚਾਹੀਦੀਆਂ, ਰੇਲਵੇ ਸਟੇਸ਼ਨਸ ਤੇ ਕੀ ਗੁਰੂਆਂ ਦੇ ਬਾਰੇ ਉਹਨਾਂ ਦੀ ਬਾਣੀ, ਉਹਨਾਂ ਦੇ ਤੋਂ ਕਿਹੜੀਆਂ ਚੰਗੀਆਂ ਉੱਥੇ ਚੱਲ ਸਕਣ, ਮਨੁੱਖਤਾ ਤੇ ਮਾਨਵਤਾ ਤੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਉਹ ਅਸੀਂ ਹਾਈਲਾਈਟ ਕਰ ਸਕੀਏ। ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਆਪਾਂ ਨੂੰ ਸਟੇਸ਼ਨਸ ਤੇ ਅਸੀਂ ਉਹ ਬਣਾ ਰਹੇ ਹਾਂ, ਮਹਿਕਮੇ ਨੂੰ ਕਿਹਾ ਗਿਆ ਹੈ, ਪਰ ਜਿਹੜੀ ਉਹਨਾਂ ਨੇ ਸੁਝਾਅ ਦਿੱਤਾ ਹੈ ਹੋਰ ਵੀ ਉਹਨੂੰ ਕਿਸ ਤਰੀਕੇ ਨਾਲ ਚੰਗੀ ਤਰ੍ਹਾਂ ਹੋ ਸਕਦਾ ਹੈ ਉਹਨੂੰ ਕੀਤਾ ਜਾਊਗਾ।